ਆਪਾਂ ਮੂਲੀਆਂ ਦੀ ਵੀਡੀਓ ਦਿੱਤੀ ਸੀ ਸਾਰੇ ਭਰਾਵਾਂ ਨੂੰ ਵੀ ਆਪਣੇ ਮੂਲੀਆਂ ਚੰਗੀਆਂ ਬਣਨ ਲੱਗ ਗਈਆਂ ਨੇ। ਤੇ ਪਹਿਲੀ ਮੂਲੀ ਪੱਟੀ ਸੀ ਤੇ ਪਹਿਲੀ ਮੂਲੀ ਡੈਡੀ ਕਹਿੰਦਾ ਪੱਟ ਕੇ, ਮੈਂ ਕਿਹਾ ਡੈਡੀ ਖਾ ਲੈ, ਕਹਿੰਦਾ ਖਾਣੀ ਨਹੀਂ ਹੈਗੀ। ਪਹਿਲੀ ਮੂਲੀ ਕਹਿੰਦਾ ਦੱਬਾਂਗੇ। ਪਾਪਾ, ਇਹ 'ਚ ਰਾਜ ਕੀ ਆ?
ਬਸ ਧਰਤੀ ਮਾਤਾ ਦੇ ਨਾਂ ਦੀ ਦੱਬ ਦਿਆਂਗੇ ਆਪਾਂ ਬਸ।
ਬਸ ਠੀਕ ਆ, ਵੀ ਧਰਤੀ ਮਾਤਾ ਨੂੰ ਦੇਣਾ ਜ਼ਰੂਰੀ ਆ ਪਹਿਲੀ ਮੂਲੀ ਵੀ। ਇਹ ਜਿਹੜੀ ਆਪਾਂ ਕਹਿੰਦੇ ਫਸਲ ਆ ਵੀ ਜੇ ਆਪਾਂ ਆਪ ਖਾਂਦੇ ਆਂਗੇ, ਡੈਡੀ ਕਹਿੰਦਾ ਖਾਣੀ ਨਹੀਂ ਚਾਹੀਦੀ। ਪਹਿਲੀ ਜਿਹੜੀ ਚੀਜ਼ ਆ ਕੋਈ ਵੀ, ਜਦੋਂ ਆਪਾਂ ਕੋਈ ਮੰਨ ਨਵੀਂ ਫਸਲ ਜਿਹੜੀ ਚਲਾਉਣੇ ਆਗੇ, ਜਿਵੇਂ ਆਪਾਂ ਮੂਲੀਆਂ ਚਲਾਵਾਂਗੇ, ਤਾਂ ਬਾਪੂ ਕਹਿੰਦਾ ਧਰਤੀ ਮਾਤਾ ਦੇ ਨਾਮ ਹੀ ਹੋਣੀ ਚਾਹੀਦੀ ਆ ਨਾ। ਆਪਾਂ ਪਹਿਲਾਂ ਪਾਪਾ ਬੜਾ ਸਤਿਕਾਰ ਕਰਦੇ ਸੀ, ਹੁਣ ਥੋੜਾ ਜਿਹਾ ਘਟਦਾ ਤੁਰਿਆ ਜਾਂਦਾ ਇਹ ਕੰਮ ਨਾ।
ਹੁਣ ਸਾਰੇ ਹੀ ਸਤਿਕਾਰ ਘਟਦਾ ਜਾਂਦਾ। ਅੱਗੇ ਤਾਂ ਤੰਗਲੀ ਦਾ ਸਤਿਕਾਰ ਕਰਦੇ, ਸਭ ਕੁਛ ਦਾ ਸਤਿਕਾਰ ਕਰਦੇ।
ਹਾਂ, ਜਿਵੇਂ ਤੂੰ ਦੱਸਦਾ ਹੁੰਦਾ ਪਾਪਾ ਵੀ ਮੈਂ ਹਲ ਚਲਾਉਣ ਤੋਂ ਪਹਿਲਾਂ ਵੀ ਬਹੁਤ ਗੁਰੂ ਧਿਆਉਂਦਾ, ਰੱਬ ਦੇ ਨਾਂ ਲੈਂਦੇ, ਵੀ ਚਿੜੀਆਂ ਜਨੌਰਾਂ ਦਾ ਨਾਂ ਲੈਂਦੇ, ਪਰ ਅੱਜ ਕੱਲ੍ਹ ਇਹ ਚੀਜ਼ਾਂ ਖਤਮ ਹੋ ਗਈਆਂ ਨਾ।
ਖਤਮ।
ਪਰ ਤੇਰੇ 'ਚ ਪਾਪਾ ਇਹ ਹਲੇ ਵੀ ਗੁਣ ਹੈਗੇ ਨੇ।
ਗੁਣ ਤਾਂ ਹੁਣ ਵੀ ਯਾਦ ਵੀ ਹੈ ਸਾਰਾ ਕੁਛ।
ਯਾਦ ਵੀ ਆ ਵੀ ਹਾਂ ਕਿੱਦਾਂ ਕੀ ਕਰਨਾਗਾ। ਤੇ ਆਹ ਮੂਲੀਆਂ ਆਪਣੇ ਪਰਾਂ ਬਸ ਚਾਲੂ ਕਰਨੀਆਂ ਨੇ 10 ਕੁ ਦਿਨਾਂ ਤੱਕ। ਤੇ ਉਹ ਮੂਲੀ ਪੱਟੀ ਸੀ ਅਸੀਂ, ਤੇ ਬਾਪੂ ਕਹਿੰਦਾ ਵੀ ਪਹਿਲੀ ਮੂਲੀ ਆ। ਮੈਂ ਕਿਹਾ ਬਾਪੂ ਤੂੰ ਖਾ ਕੇ ਦੇਖ, ਕਹਿੰਦਾ ਨਹੀਂ, ਇਹ ਪਹਿਲੀ ਮੂਲੀ ਕਹਿੰਦਾ ਬਸ ਆਪਾਂ ਧਰਤੀ ਦੀ ਮਾਤਾ ਨੂੰ ਹੀ ਦੇਣੀ ਹੈਗੀ। ਇਹ ਬਾਪੂ ਵਰਗਿਆਂ ਦੀ, ਪੁਰਾਣੇ ਬੰਦਿਆਂ ਦੀ ਬਈ ਜ਼ਰੂਰੀ ਆ ਇਹ ਚੀਜ਼ਾਂ, ਸਤਿਕਾਰ ਕਰਨਾ ਹਰੇਕ ਚੀਜ਼ ਦਾ ਹਨਾ ਬਾਪੂ ਜ਼ਰੂਰੀ ਆ।
ਜ਼ਰੂਰੀ ਹੈ, ਜ਼ਰੂਰੀ।
ਹਾਂ।